ਵੀਰੋ, ਆਹ ਜਿਹੜੀ ਮਸ਼ੀਨ ਹੁਣੇ ਤੁਸੀਂ ਚੱਲਦੀ ਵੇਖੀ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਆਂ ਬਾਈ ਨਾਲ। ਤੇ ਕੀ ਹਾਲ ਚਾਲ ਬਾਈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਹੋਰ ਠੀਕ ਠਾਕ ਬਾਈ?
ਐਂ ਠੀਕ ਠਾਕ ਵਧੀਆ ਜੀ।
ਸਭ ਤੋਂ ਪਹਿਲਾਂ ਬਾਈ ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸ ਦਿਓ।
ਮੇਰਾ ਨਾਮ ਸੈਂਡੀਗਿਨੀ ਚੀਮਾ, ਪਿੰਡ ਘਣੀਵਾਲ, ਜ਼ਿਲ੍ਹਾ ਨਾਭਾ, ਪਟਿਆਲਾ ਪੈਂਦਾ ਜੀ।
ਜੀ ਬਾਈ, ਤੇ ਅੱਜ ਆਪਾਂ ਥੋੜਾ ਮਸ਼ੀਨ ਕੋਲ ਹੀ ਚੱਲ ਕੇ ਕਰੀਏ ਗੱਲਬਾਤ। ਤੇ ਮੈਨੂੰ ਐਂ ਦੱਸੋ ਬਾਈ ਸੈਂਡੀ, ਕਿੰਨਾ ਟਾਈਮ ਹੋ ਗਿਆ ਆਲੂਆਂ ਦੀ ਖੇਤੀ ਕਰਦਿਆਂ ਨੂੰ?
ਬਹੁਤ ਟਾਈਮ ਹੋ ਗਿਆ ਵੀਰੇ, 6-7 ਸਾਲ ਹੋ ਗਏ ਲਗਾਤਾਰ।
6-7 ਸਾਲ ਹੋ ਗਏ ਆ।
ਹਾਂਜੀ।
ਤੇ ਜਿਵੇਂ ਹੁਣ ਆਲੂਆਂ ਦੀ ਖੇਤੀ ਵਾਸਤੇ ਦੇਖੋ ਡੇ ਬਾਏ ਡੇ ਮਸ਼ੀਨਰੀ ਕਾਫੀ ਨਵੀਂ ਆਈ ਜਾਂਦੀ ਹੈ, ਤੇ ਥੋੜੀ ਮਸ਼ੀਨਰੀ ਦੀ ਇਹ ਖੇਤੀ ਹੈ ਨਹੀਂ, ਹਨਾ?
ਹਾਂਜੀ ਹਾਂਜੀ। ਨਹੀਂ ਹੈ ਨਹੀਂ ਵੀਰੇ।
ਤੇ ਹੁਣ ਤੱਕ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ, ਜਿਵੇਂ ਹੁਣ ਆਪਾਂ ਅੱਜ ਤੋਂ 5-6 ਸਾਲ ਪਹਿਲਾਂ ਦੀ ਗੱਲ ਕਰੀਏ, ਵੀ ਹੁਣ ਜਿਹੜੀ ਨਵੀਂ ਤਕਨੀਕ ਆਈ ਹੈ, ਵੀ ਕਿੰਨਾ ਕੁ ਸੁਖਾਲਾ ਕੰਮ ਹੋਇਆਗਾ?
ਬਹੁਤ ਜ਼ਿਆਦਾ ਸੁਖਾਲਾ ਹੋ ਗਿਆ ਵੀਰੇ, ਪਲਾਂਟਰ ਬਹੁਤ ਵਧੀਆ ਆ ਗਏ ਬਿਜਾਈ ਵਾਲੇ।
ਹੂੰ
ਤੇ ਵੇਲ ਪਹਿਲਾਂ ਹੱਥੀਂ ਲੇਬਰ ਕੱਟਦੀ ਸੀ, ਫਿਰ ਚੱਕਣੀ ਪੈਂਦੀ ਹੈ, ਬਾਹਰ ਕੱਢਣੀ ਪੈਂਦੀ ਸੀ, ਤੇ ਹੁਣ ਇਹ ਵਿੱਚੇ ਮਲਚ ਹੋ ਕੇ ਵਿੱਚੇ ਖੇਤ 'ਚ ਹਰੀ ਖਾਦ ਬਣ ਜਾਂਦੀ ਹੈ ਵੀਰੇ।
ਹੂੰ ਹੂੰ ਮਤਲਬ ਪਹਿਲਾਂ ਤਾਂ ਕੰਮ ਪਲਾਂਟਰਾਂ ਨੇ ਸੌਖਾ ਕਰਤਾ, ਹੁਣ ਜਿਹੜੀ ਰਹਿੰਦੀ ਲਾਸਟ ਵਾਲੀ ਚੀਜ਼ ਸੀਗੀ ਇਹ ਬੇਲ ਵਾਲੀ, ਇਹ ਸਮੱਸਿਆ ਹੁਣ ਦੂਰ ਹੋ ਗਈ ਹੈ ਨਾ।
ਇਹਦੇ ਨਾਲ ਤਾਂ ਬਹੁਤ ਜ਼ਿਆਦਾ ਬੈਨੀਫਿਟ ਮਿਲਿਆ। ਪਲਾਂਟਰਾਂ ਨੇ ਸੌਖਾ ਕਰਤਾ। ਵੇਲ ਵੱਢਣ ਇਹ ਸਮੱਸਿਆ ਦੂਰ ਹੋ ਗਈ ਵੀਰੇ।
ਤੇ ਕਿਵੇਂ ਰਿਹਾ ਇਹਦਾ ਐਤਕੀ ਦਾ ਐਕਸਪੀਰੀਅੰਸ ਤੁਹਾਡਾ?
ਬਿਲਕੁਲ ਜੀ, ਬਿਲਕੁਲ।
ਕਿੰਨਾ ਕੁ ਟਾਈਮ ਹੋ ਗਿਆ, ਕਿੰਨੇ ਕੁ ਚਲਾਤੀ ਹੈ ਇਹ?
ਫਿਲਹਾਲ ਤਾਂ ਵੀਰੇ ਥੋੜੀ ਚਲਾਈ ਹੈ, ਹਜੇ ਹੁਣੇ ਲੈ ਕੇ ਆਂਦੀ ਆ।
ਠੀਕ ਹੈ,
ਬਹੁਤ ਵਧੀਆ ਰਿਸਪੌਂਸ ਆ, ਬਹੁਤ ਵਧੀਆ ਚੱਲ ਰਹੀ ਹੈ ਵੀਰੇ।
ਕਿ ਮਤਲਬ ਕੋਈ 15-20 ਏਕੜ ਚਲਾਈ ਜਾਂ 20 ਏਕੜ ਚਲਾਈ ਹੈ?
ਹਾਂਜੀ ਹਾਂ, 20 ਕੁ ਏਕੜ ਲਗਾਤਾਰ। ਹਾਂਜੀ।
ਤੇ ਕੋਈ ਨੁਕਸਾਨ ਲੱਗਿਆ ਹੋਵੇ ਇਹਦੇ ਨਾਲ, ਵੀ ਕੋਈ ਆਲੂਆਂ ਦਾ ਨੁਕਸਾਨ ਹੁੰਦਾ ਹੋਵੇ?
ਨਹੀਂ, ਨੁਕਸਾਨ ਕੋਈ ਨਹੀਂ ਹੁੰਦਾ ਹੈਗਾ ਵੀਰੇ ਇਹਦੇ ਨਾਲ।
ਕੋਈ ਦਿੱਕਤ ਨਹੀਂ?
ਨਹੀਂ, ਕੋਈ ਦਿੱਕਤ ਨਹੀਂ ਹੈਗੀ।
ਤੇ ਕਿਹੜੇ ਕਿਹੜੇ ਸਾਈਜ਼ ਦਾ ਬੈੱਡ ਜਿਹੜਾ ਤੁਹਾਡੇ ਵਾਲੇ ਏਰੀਆ ਦੇ ਵਿੱਚ ਚੱਲਦਾ ਹੈਗਾ?
ਸਾਡਾ ਜ਼ਿਆਦਾ 26, 27 ਤੇ 30 ਇੰਚ ਤਿੰਨੇ ਚੱਲਦਾ ਜ਼ਿਆਦਾ, ਤਿੰਨਾਂ ਨੂੰ ਕੱਟ ਦਿੰਦੀ ਹੈ ਇਹ।
ਤਿੰਨੇ ਚੱਲਦਾ, ਤਿੰਨਾਂ ਨੂੰ ਕੱਟ ਦਿੰਦੀ ਹੈ?
ਹਾਂਜੀ।
ਮਤਲਬ ਕੋਈ ਜਿਵੇਂ 26 ਵਾਲੇ ਨੂੰ ਜਾਂ 30 ਵਾਲੇ ਨੂੰ ਕੋਈ ਫਰਕ ਪੈਂਦਾ ਹੋਵੇ?
ਥੋੜੇ ਐਡਜਸਟਮੈਂਟ ਕਰਨੀ ਪੈਂਦੀ ਹੈ ਬਲੇਡਾਂ ਦੇ ਵਿੱਚੋਂ, ਤਿੰਨੇ ਕੱਟ ਦਿੰਦੀ ਹੈ।
ਠੀਕ ਹੈ, ਮਤਲਬ ਉਹ ਸੌਖੀ ਹੋ ਜਾਂਦੀ, ਕੋਈ ਬੜਾ ਲੰਮਾ ਚੌੜਾ ਕੰਮ।
ਹਾਂ, ਸੌ ਦੋ ਕੁ ਬਲੇਡ ਦੇ ਇੱਧਰ ਉੱਧਰ ਕਰਨੇ ਪੈਂਦੇ ਨੇ ਖੋਲ ਕੇ।
ਠੀਕ ਹੈ।
ਹਾਂਜੀ।
ਤੇ ਇੱਕ ਦਿਨ ਦੇ ਵਿੱਚ ਬਈ ਕਿੰਨਾ ਕੁ ਐਵਰੇਜ ਪਾਈ ਆ, ਇਹ ਕਿੰਨੇ ਏਕੜ ਦਾ ਜਾਨੀ ਕੱਟੀ ਨੇ ਬੇਲ?
ਲਗਭਗ 8 ਤੋਂ 10 ਕੁ ਏਕੜ ਵੱਢੇ ਹੁੰਦੇ ਨੇ ਇੱਕ ਦਿਨ ਦੇ ਵਿੱਚ।
8 ਤੋਂ 10 ਏਕੜ ਇੱਕ ਦਿਨ ਦੇ ਵਿੱਚ, ਮਤਲਬ ਵਧੀਆ ਕੰਮ ਨਿਬੇੜਦੀ ਹੈ।
ਵਧੀਆ ਨਿਬੇੜਦੀ। ਹਾਂਜੀ।
ਤੇ ਜੇ ਆਪਾਂ ਦੂਜੇ ਪਾਸੇ ਦੇਖੀਏ ਵੀ 15 ਜਾਣੇ ਲੇਬਰ ਵਾਲੇ ਆਪਣੇ ਖੇਤ 'ਚ ਜੇ ਕੰਮ ਕਰਦੇ ਹੋਣ ਤਾਂ ਉਹ ਕਿੰਨੇ ਏਕੜ ਕਰਦੇ ਨੇ?
ਹਾਂਜੀ। 15 ਜਾਣੇ 15 ਕੁ ਏਕੜੇ ਕਰਨਗੇ ਵੀ ਸਾਰਾ। ਇੱਕ ਏਕੜ ਤਾਂ ਕਰਦਾ ਨਹੀਂ ਬੰਦਾ, ਪਰ ਇੱਕ
ਮਤਲਬ ਇੱਕ ਏਕੜ ਦਾ ਇੱਕ ਦਿਨ 'ਚ ਬੰਦਾ ਕਰ ਨਹੀਂ ਸਕਦਾ, ਕਿਵੇਂ ਵੀ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ। 6 ਕੁ ਏਕੜ ਕਰਨਗੇ।
ਹਾਂ, 6 ਏਕੜ ਜਾਣੀ 15 ਜਾਣੇ ਕਰਨਗੇ।
ਹਾਂਜੀ।
ਤੇ ਇੱਧਰ ਇੱਕ ਮਸ਼ੀਨ ਦੇ ਨਾਲ ਇੱਕ ਜਾਣਾ ਆਪਾਂ ਕਹਿ ਦਈਏ ਵੀ ਜੇ ਇੱਕ ਹੈਲਪਰ ਹੈਗਾ, ਚਲੋ ਮਾੜਾ ਮੋਟਾ ਕੋਈ ਸੈਟਿੰਗ ਕਰਨ ਵਾਸਤੇ ਨਾ ਬੈੱਡ ਦੀ, ਤਾਂ ਤਕਰੀਬਨ 10 ਏਕੜ ਆਪਾਂ ਮੰਨ ਕੇ ਚੱਲੀਏ, ਚਲੋ ਜੇ ਪੂਰਾ ਟਾਈਮ ਬੰਦਾ ਪ੍ਰੋਪਰ ਲਾਉਂਦਾ ਗਾ।
ਹਾਂਜੀ। ਹਾਂ, 10 ਏਕੜ ਸਹੀ ਹੈ ਜੀ।
ਤੇ ਕੋਈ ਹੋਰ ਚੀਜ਼ ਇਹਦੇ ਵਿੱਚ ਤੁਹਾਨੂੰ ਲੱਗੀ ਹੋਵੇ ਵੀ ਜਿਹੜਾ ਹੱਥੀਂ ਵਾਲੀ ਵੇਲ ਦੇ ਨਾਲੋਂ ਕੱਟਣ ਨਾਲੋਂ ਵੀ ਇਹਦਾ ਕੋਈ ਬੈਨੀਫਿਟ ਹੋਵੇ ਜਾਂ ਨੁਕਸਾਨ ਕੋਈ?
ਨਹੀਂ, ਬੈਨੀਫਿਟ ਖਾਦ ਬਹੁਤ ਵਧੀਆ ਬਣਦੀ ਹੈ ਫਰੀ ਵਿੱਚ, ਨਹੀਂ ਬਾਹਰ ਕੱਢਣੀ ਪੈਂਦੀ ਹੈ ਚੱਕ ਕੇ, ਬਾਹਰ ਸਿੱਟਣੀ ਪੈਂਦੀ ਹੈ ਚੱਕ ਕੇ।
ਹਾਂ, ਨਹੀਂ ਆਪਾਂ ਨੂੰ ਸਾਰੀ ਬਾਹਰ ਸਿੱਟਣੀ ਪੈਂਦੀ ਹੈ ਨਾ।
ਨਹੀਂ।
ਤੇ ਬਾਈ ਫਿਰ ਕਿਰਾਏ ਤੇ ਵੀ ਚਲਾ ਰਹੇ ਆ ਐਤਕੀ?
ਹਾਂਜੀ, ਕਿਰਾਏ ਤੇ ਚਲਾ ਰਹੇ ਹਾਂ ਜੀ।
ਕਿਹੜੇ ਕਿਹੜੇ ਪਿੰਡ ਜਿਵੇਂ ਲਵੇ ਲਾਉਣੇ ਆਪਣੇ?
ਅਮਲੋਹ ਏਰੀਆ ਹੋ ਗਿਆ, ਨਾਭਾ ਏਰੀਆ ਹੋ ਗਿਆ, ਇਹ ਸਾਡੇ ਚੱਲ।
ਹਾਂ, ਤੇ ਜੇ ਕਿਸੇ ਵੀਰ ਨੇ ਕਟਵਾਉਣੀ ਆ ਤਾਂ ਕੰਟੈਕਟ ਕਰ ਲਈ, ਹਨਾ?
ਹਾਂਜੀ ਹਾਂਜੀ, ਕਰਦੇ।
ਚਲੋ ਵੀਰੋ, ਆਪਾਂ ਬਾਈ ਜੀ ਦਾ ਨੰਬਰ ਹੈਗਾ ਜਿਹੜਾ ਵੀਡੀਓ ਦੇ ਵਿੱਚ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗੇ। ਜੇ ਕਿਸੇ ਬਾਈ ਨੇ ਕੋਈ ਇਹਦੇ ਬਾਰੇ ਰਿਵਿਊ ਲੈਣਾਗਾ ਜਾਂ ਚੱਲਦੀ ਵੇਖਣੀ ਹੈ ਤਾਂ ਵੀ ਤੁਸੀਂ ਬਾਈ ਨੂੰ ਕਾਲ ਕਰਕੇ ਆ ਸਕਦੇ ਹੋ ਵੇਖਣ ਵਾਸਤੇ। ਤੇ ਦੂਜੀ ਗੱਲ, ਜੇ ਕਿਸੇ ਨੇ ਬੇਲ ਕਟਵਾਉਣੀ ਆ ਤਾਂ ਵੀ ਤੁਸੀਂ ਜਿਹੜਾ ਬਾਈ ਹੋਰਾਂ ਨਾਲ ਗੱਲ ਕਰ ਸਕਦੇ ਹੋ। ਤੇ ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਹੈਗਾ ਮਿਹਰ ਕੰਪਨੀ ਵਾਲਿਆਂ ਦਾ, ਠੀਕ ਹੈ। ਤਾਂ ਮਿਹਰ ਕੰਪਨੀ ਨੇ ਇਹ ਜਿਹੜਾ ਮਲਚਰ ਹੈਗਾ ਬਣਾਇਆ ਹੈਗਾ। ਜੇ ਤੁਸੀਂ ਕੰਪਨੀ ਤੋਂ ਇਹ ਖਰੀਦਣਾ ਚਾਹੁੰਦੇ ਹੋਗੇ ਤਾਂ ਇਹਦਾ ਰੇਟ ਹੈਗਾ ਜਿਹੜਾ ਬੜਾ ਵਾਜਬ ਜਿਹਾ ਰੱਖਿਆ ਹੈਗਾ, ਠੀਕ ਹੈ। ਨਾਰਮਲੀ ਜਿਹੜੇ ਆਉਂਦੇ ਨੇਗੇ ਇਸ ਤਰ੍ਹਾਂ ਦੀਆਂ ਮਸ਼ੀਨਾਂ, ਉਹਨਾਂ ਦਾ ਰੇਟ 4 ਲੱਖ ਤੋਂ ਪਲੱਸ ਹੈਗਾ, ਪਰ ਇੱਥੇ ਤੁਹਾਨੂੰ ਮਤਲਬ ਇੱਕ ਕਹਿ ਦਈਏ ਵੀ ਹੈਰਾਨੀ ਵਾਲਾ ਕੰਮ ਹੀ ਹੈਗਾ। ਜੇ ਤੁਸੀਂ ਰੇਟ ਸੁਣੋਗੇ ਤਾਂ ਰੇਟ ਵਾਸਤੇ ਤੁਸੀਂ ਜ਼ਿਆਦਾ ਜਿਹੜੀ ਗੱਲਬਾਤ ਹੈਗੀ ਕੰਪਨੀ ਦੇ ਨੰਬਰ ਤੇ ਕਰ ਸਕਦੇ ਹੋ। ਤੇ ਬੈੱਡ ਤੁਸੀਂ ਵੇਖ ਸਕਦੇ ਹੋਗੇ ਪ੍ਰੋਪਰ ਇਦਾਂ ਕੱਟੇ ਹੋਏ ਨੇਗੇ। ਜਿਹੜੀ ਬੇਲ ਆ ਉਹਦਾ ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਹੈਗੀ। ਖਾਦ ਵਧੀਆ ਬਣੂ ਹੋਣਾ ਬਈ ਇਹਦੀ।
ਬਹੁਤ ਵਧੀਆ ਖਾਦ ਬਣਦੀ ਵੀਰੇ।
ਤੇ ਬਾਕੀ ਵੀਰੋ, ਚੰਗੀ ਲੱਗੀ ਤਾਂ ਆਪਣਾ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਇਹ ਕਿਵੇਂ ਲੱਗੀ ਤਕਨੀਕ, ਕਿਉਂਕਿ ਜੇ ਇਹ ਚੀਜ਼ਾਂ ਲੋਕਲ ਆਪਣੇ ਪੰਜਾਬ ਦੇ ਵਿੱਚ ਬਣਨੀ ਹੈ ਤੇ ਲੋਕਲ ਕੰਪਨੀਆਂ ਨੂੰ ਆਪਾਂ ਸਪੋਰਟ ਕਰਾਂਗੇ ਤਾਂ ਆਪਾਂ ਨੂੰ ਇਹ ਚੀਜ਼ਾਂ ਸਸਤੇ ਰੇਟ ਦੇ ਵਿੱਚ ਮਿਲ ਜਾਣਗੀਆਂ।
ਕਿਵੇਂ ਲੰਬੂ?
ਸੋ ਉਮੀਦ ਆ ਤੁਹਾਨੂੰ ਇਹ ਚੀਜ਼ ਵਧੀਆ ਲੱਗੀ ਹੋਊਗੀ। Thank you ਬਾਈ ਸਾਡੀ, ਧੰਨਵਾਦ ਜੀ।
ਓਕੇ ਵੀਰੇ।
ਵੀਰੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਆਪਣਾ ਕਮੈਂਟ ਜ਼ਰੂਰ ਕਰਿਓ। ਤੇ ਦੂਜੀ ਗੱਲ, ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦੀਆਂ ਵੀਡੀਓਜ਼ ਹੋਰ ਵੇਖਣਾ ਚਾਹੁੰਦੇ ਹੋ, ਕੋਈ ਸਪੈਸ਼ਲ ਟੌਪਿਕ ਤੁਹਾਡੇ ਮਾਈਂਡ ਚੱਲਦਾ ਹੋਵੇ ਕਿ ਉਸ ਚੀਜ਼ ਦੇ ਉੱਤੇ ਆਪਾਂ ਨੂੰ ਵੀਡੀਓ ਬਣਾਉਣੀ ਚਾਹੀਦੀ ਹੈ, ਤਾਂ ਸੁਜੈਸ਼ਨ ਆਪਣੀ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਅੱਗੇ ਹੋਰ ਵੀਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।